ਸੰਗਤ ਜੀ, ਕੀ ਤੁਸੀਂ ਜਾਣਦੇ ਹੋ ਕਿ ਗੁਰੂ ਨਾਨਕ ਦੇਵ ਜੀ ਨੂੰ ਸੰਸਾਰ ਭਰ ਵਿੱਚ ਕਿਹਨਾਂ ਨਾਮਾਂ ਨਾਲ ਜਾਣਿਆ ਜਾਂਦਾ ਸੀ? ਭਾਰਤ ਵਿੱਚ ਗੁਰੂ ਨਾਨਕ ਦੇਵ ਜੀ, ਸ਼੍ਰੀਲੰਕਾ ਵਿੱਚ ਨਾਨਕਚਰੀਆ, ਤਿੱਬਤ ਵਿੱਚ ਨਾਨਕ ਲਾਮਾ, ਨੇਪਾਲ ਵਿੱਚ ਨਾਨਕ ਰਿਸ਼ੀ, ਰੂਸ ਵਿੱਚ ਨਾਨਕ ਕਦਾਮਦਰ, ਚੀਨ ਵਿੱਚ ਬਾਗਫੂਸਾ, ਮੱਕਾ 'ਚ ਵਲੀ ਹਿੰਦ, ਮਿਸਰ 'ਚ ਨਾਨਕ ਵਲੀ, ਬਗਦਾਦ ਵਿੱਚ ਨਾਨਕ ਪੀਰ, ਸਿੱਕਮ ਔਰ ਭੂਟਾਨ ਵਿੱਚ ਗੁਰੂ ਰਿੰਪੋਚੀਆ, ਇਰਾਕ ਵਿੱਚ ਰਬੁਲ ਮਜੀਦ ਹਜ਼ਰਤ। ਇਹ ਸੰਗਤ ਜੀ, ਸੰਸਾਰ ਵਿੱਚ ਬਾਬਾ ਨਾਨਕ ਜੀ ਨੂੰ ਇਸ ਨਾਮਾਂ ਨਾਲ ਜਾਣਿਆ ਜਾਂਦਾ ਸੀ। ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ, ਇੱਕ ਓੰਕਾਰ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਤਿਨਾਮ ਕਰਤਾ ਪੁਰਖ।